Ek suneha ਭਾਗ ਅੱਠ। ਇਸ ਸੁਨੇਹੇ 'ਚ ਆਪਾਂ ਇੱਕ ਇਹੋ ਜਿਹੇ ਘੁਣ ਦੀ, ਇਹੋ ਜਿਹੇ ਜੀਵ ਦੀ ਗੱਲ ਕਰਾਂਗੇ ਜਿਹੜਾ ਆਪਾਂ ਨੂੰ ਮਹਿਫਲਾਂ ਦੇ ਵਿੱਚੋਂ ਮਿਲਦਾ ਜਾਂ ਮਹਿਫਲਾਂ ਦੇ ਵਿੱਚ ਵਿਅਕਤੀ ਉਹਦਾ ਜਿਹੜਾ ਆਦੀ ਹੁੰਦਾ, ਉਹਨੂੰ ਇਹ ਚਿਣਗ ਉੱਥੋਂ ਬੈਠ ਕੇ ਲੱਗਦੀ ਆ। ਜਿਵੇਂ ਇੱਕ ਉਦਾਹਰਣ ਤੋਂ ਆਪਾਂ ਗੱਲ ਲੈਂਦੇ ਆ ਵੀ ਚਾਰ ਦੋਸਤ ਨੇ, ਜਦੋਂ ਉਹ ਕਿਤੇ ਬੈਠਦੇ ਆ, ਕੁਛ ਖਾਂਦੇ ਪੀਂਦੇ ਨੇ, ਤਾਂ ਉੱਥੇ ਕਿਸੇ ਵੀ ਤਰ੍ਹਾਂ ਦੇ ਨਸ਼ੀਲੇ ਪਦਾਰਥ ਦੀ ਜਿਹੜੀ ਵਰਤੋਂ ਆ ਉਹ ਕੀਤੀ ਜਾਂਦੀ ਆ। ਜਿਵੇਂ ਮੰਨ ਲਓ ਸ਼ਰਾਬ ਹੋ ਗਈ, ਬੀਅਰ ਹੋ ਗਈ ਜਾਂ ਹੋਰ ਅਨੇਕਾਂ ਹੀ ਇਹੋ ਜਿਹੀਆਂ ਨਸ਼ੇ ਦੀਆਂ ਅਲੱਗ-ਅਲੱਗ ਕਿਸਮਾਂ, ਅਲੱਗ-ਅਲੱਗ ਰੂਪ। ਉੱਥੋਂ ਚਿਣਗ ਲੱਗਦੀ ਆ ਇੱਕ ਅਜਿਹੇ ਕੀਟਾਣੂ ਦੀ, ਉਹ ਕਹਿ ਲਓ ਚਾਹੇ ਬਿਮਾਰੀ ਕਹਿ ਲਓ, ਨਸ਼ੇ ਦੀ। ਨਸ਼ਾ ਜਿਵੇਂ ਸਮਾਜ ਦੇ ਵਿੱਚ ਬਹੁਤ ਪ੍ਰਚਲਿਤ ਆ, ਵਿਅਕਤੀ ਨੂੰ ਆਪਣੇ ਵਿਅਕਤਿਤਵ ਵੱਲ ਆਪ ਦੇਖਣ ਦੀ ਲੋੜ ਹੁੰਦੀ ਆ, ਕਿਉਂਕਿ ਅਕਸਰ ਇਹ ਆਪਾਂ ਦੇਖਦੇ ਆ ਮਹਿਫਲਾਂ ਤੋਂ, ਦੋਸਤਾਂ ਤੋਂ, ਮਿੱਤਰਾਂ ਤੋਂ ਜ਼ਰੂਰੀ ਨਹੀਂ ਸਾਰੀਆਂ ਮਾੜੀਆਂ ਆਦਤਾਂ ਹੀ ਮਿਲਣ, ਚੰਗੀਆਂ ਆਦਤਾਂ ਵੀ ਆਪਾਂ ਉਹਨਾਂ ਤੋਂ ਲੈ ਸਕਦੇ ਹਾਂ ਨਸ਼ੇ ਨੂੰ ਛੱਡ ਕੇ। ਇਹ ਸੁਨੇਹਾ ਮੇਰਾ ਨਸ਼ੇ ਨੂੰ ਛੱਡਣ ਤੇ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਵੀ ਨਸ਼ੇ ਨਹੀਂ ਹੋਣੇ ਚਾਹੀਦੇ। ਨਸ਼ਿਆਂ ਦੀ ਹੋੜ ਤੋੜ ਆ ਜਿਹੜੀ ਉਹ ਵਿਅਕਤੀ ਨੂੰ ਨਿਘਾਰ ਵੱਲ ਲੈ ਜਾਂਦੀ ਆ, ਖਾਤਮੇ ਵੱਲ ਲੈ ਕੇ ਜਾਂਦੀ ਆ। ਦੋਸਤ ਖਤਮ ਹੋ ਜਾਂਦੇ ਨੇ, ਪਰਿਵਾਰ ਖਤਮ ਹੋ ਜਾਂਦੇ ਨੇ, ਬੜੇ ਹੱਸਦੇ ਵਸਦੇ ਘਰ ਨੇ ਜਿਹੜੇ ਉੱਜੜ ਜਾਂਦੇ ਨੇ ਨਸ਼ੇ ਕਰਕੇ। ਆਪਣੀ ਸੁਸਾਇਟੀ ਦੇ ਵਿੱਚ ਵੀ ਕੁਛ ਵਿਅਕਤੀ ਨੇ ਜਿਹੜੇ ਉਹ ਨਸ਼ਾ ਕਰਦੇ ਹੋ ਸਕਦੇ ਨੇ, ਆਪਣਾ ਵੀ ਸਰਕਲ ਇਹੋ ਜਿਹਾ ਹੋ ਸਕਦਾ, ਆਪਣੇ ਵੀ ਦੋਸਤ ਮਿੱਤਰ ਇਹੋ ਜਿਹੇ ਹੋ ਸਕਦੇ ਨੇ। ਉਹਨਾਂ ਤੋਂ ਨਫ਼ਰਤ ਕਰਨ ਦੀ ਲੋੜ ਨਹੀਂ, ਕਿਉਂਕਿ ਹੋ ਸਕਦਾ ਤੁਹਾਡੇ ਕਹੇ ਹੋਏ ਕਿਸੇ ਇੱਕ ਬੋਲ ਦੇ ਅਸਰ ਉਹਨਾਂ ਤੇ ਇੰਨੇ ਹੋ ਜਾਣ ਵੀ ਉਹ ਨਸ਼ੇ ਨੂੰ ਤਿਆਗ ਜਾਣ। ਕਹਿਣ ਦਾ ਮਤਲਬ ਕਿਸੇ ਤਰ੍ਹਾਂ ਦਾ ਨਫ਼ਰਤ ਵਾਲਾ ਵਿਹਾਰ ਉਹਨਾਂ ਨਾਲ ਨਹੀਂ ਕਰਨਾ ਚਾਹੀਦਾ। ਇੱਕ ਕਿਤੇ ਮੈਂ ਪੜ੍ਹਿਆ ਸੀ, ਲਿਖਿਆ ਹੋਇਆ ਵੀ ਕੁਛ ਚੰਗਿਆਈਆਂ ਅਜਿਹੀਆਂ ਕਰਨੀਆਂ ਚਾਹੀਦੀਆਂ ਨੇ ਵਿਅਕਤੀ ਨੂੰ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਦਾ ਗਵਾਹ ਥੋਤੋਂ ਤੇ ਰੱਬ ਤੋਂ ਬਿਨਾਂ ਤੀਜਾ ਬੰਦਾ ਨਾ ਹੋਵੇ, ਕਿਉਂਕਿ ਕੁਛ ਨਹੀਂ ਪਤਾ ਕਿਸ ਵਿਅਕਤੀ ਨੇ ਤੁਹਾਡੇ ਕਿਹੜੇ ਕਹੇ ਹੋਏ ਬੋਲ ਕਰਕੇ ਭਟਕੇ ਹੋਏ ਰਸਤੇ ਤੋਂ ਮੁੜ ਜਾਣਾ, ਕਿਉਂਕਿ ਇਹ ਜ਼ਿਆਦਾਤਰ ਭਟਕਣਾ ਹੀ ਹੁੰਦੀ ਆ ਜਿਹੜੀ ਨਸ਼ੇ ਦੀ ਲਤ ਦੇ ਵਿੱਚ ਆਪਣੇ ਜਿਹੜੇ ਦੋਸਤ ਮਿੱਤਰ ਨੇ ਜਾਂ ਕੋਈ ਵੀ ਨੇ ਉਹ ਲੱਗ ਜਾਂਦੇ ਨੇ। ਇਹ ਸੁਨੇਹਾ ਸੀਗਾ ਨਸ਼ੇ ਛੱਡਣ ਬਾਰੇ। ਵੈਸੇ ਆਪਾਂ ਕਿਸੇ ਨੂੰ ਕੁਝ ਦੱਸਣ ਜੋਗੇ ਤਾਂ ਹੈ ਨਹੀਂਗੇ, ਪਰ ਫਿਰ ਵੀ ਮੈਂ ਇਹ ਇੱਕ ਸੁਨੇਹਿਆਂ ਦੀ ਲੜੀ ਦੇ ਵਿੱਚ ਸ਼ਾਮਿਲ ਕਰਨਾ ਜ਼ਰੂਰੀ ਸਮਝਿਆ। ਇਹ ਆਪਣਾ ਅੱਠਵਾਂ ਸੁਨੇਹਾ ਸੀ। ਆਪਾਂ ਹੁਣ ਇੱਕ ਸੁਨੇਹਾ ਲੜੀ ਦੇ ਅਖੀਰਲੇ ਭਾਗ 'ਚ ਆ। ਇਸ ਤੋਂ ਬਾਅਦ ਇੱਕ ਜਾਂ ਦੋ ਸੁਨੇਹੇ ਹੋਰ ਤੁਹਾਡੇ ਤੱਕ ਪਹੁੰਚਣਗੇ। ਤੁਸੀਂ ਇੰਨਾ ਪਿਆਰ ਦਿੱਤਾ, ਤੁਹਾਡਾ ਬਹੁਤ ਧੰਨਵਾਦ। ਬਾਕੀ ਇਸ ਤੋਂ ਪਿਛਲੇ ਸੁਨੇਹਿਆਂ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ ਤੁਹਾਡੀ ਡਿਸਪਲੇ ਦੇ ਉੱਤੇ ਸ਼ੋਅ ਕਰ ਗਏ ਨੇ। ਜੇ ਤੁਸੀਂ ਅਜੇ ਤੱਕ ਉਹ ਸੁਨੇਹੇ ਨਹੀਂ ਸੁਣੇ ਤਾਂ ਜ਼ਰੂਰ ਸੁਣਿਓ। ਇਹ ਸੁਨੇਹਾ ਸੀ ਆਪਣਾ ਨਸ਼ੇ ਤਿਆਗਣ ਬਾਰੇ, ਨਸ਼ੇ ਛੱਡਣ ਬਾਰੇ। ਨਸ਼ੇ ਚੰਗੇ ਜਾਂ ਮਾੜੇ ਸੋਚ ਤੇ ਵਿਅਕਤਿਤਵ ਤੇ ਨਿਰਭਰ ਕਰਦੇ ਨੇ। ਮੈਂ ਕੁਝ ਅਜਿਹੇ ਢੰਗ ਨਾਲ ਸੋਚਦਾ, ਬਾਕੀ ਜਿਹੀ ਜੀ ਕਿਰਤ ਬੰਦਾ ਕਰਦਾ, ਵਾਹਿਗੁਰੂ ਉਸ ਨੂੰ ਉਹੀ ਜੀ ਕਿਰਤ ਦਾ ਸਮੱਤ ਬਖਸ਼ਦਾ। ਚੰਗੇ ਪਾਸੇ ਚੱਲਾਂਗੇ ਤਾਂ ਚੰਗੇ ਨੇ, ਮਾੜੇ ਪਾਸੇ ਚੱਲਾਂਗੇ ਤਾਂ ਫਿਰ ਭਗਵਾਨ ਵੀ ਦੇਖਦਾ। ਧੰਨਵਾਦ।